ਇੱਕ ਮੁੰਡਿਓ, ਮੁੰਡਾ ਸਫਾਈ ਕਰ ਰਿਹਾ ਸਿੰਕ ਦੀ, ਰੂਮ ਦੇ ਸਿੰਕ।
ਮੈਂ ਭਰਾ ਆਪਣਾ ਸਲੂਨ ਆ, ਜਿੰਨੀ ਕਰ ਲੈ ਸਫਾਈ ਉਨੀ ਥੋੜੀ ਹੈ।
ਉਨੀ ਥੋੜੀ ਭਰਾਵਾ। ਕੀ ਬਾਤ।
ਮੈਂ ਭਾਈ ਕੋਈ ਗੱਲ ਨਹੀਂ ਕਰਨੀ ਵੀ, ਬਸ ਇੱਕ ਉਹ ਗਾਣਾ ਚੇਤੇ ਆ ਗਿਆ। ਮੈਂ ਪੋਸਟ ਵੀ, ਮਤਲਬ ਆਪਣਾ ਗਾਣਾ ਵੀ ਅਪਲੋਡ ਕੀਤਾ ਆ YouTube ਤੇ। ਉਹ ਗਾਣਾ ਐਵੇਂ ਐਵੇਂ ਆ: ਦੂਰ ਵਸਦੇ ਆ ਸੱਜਣਾ, ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ। ਸਮਝ ਲਈ ਹਾਏ ਜਿੰਦਾ ਲਾਸ਼ਾਂ ਬੋਲਦੀਆਂ, ਦਿਲ ਦਾ ਦਰਦ ਨਾ ਸ਼ਬਦਾਂ ਵਿੱਚ ਬਿਆਨ ਹੋਵੇ। ਸੁਣ ਦੂਰ ਵਸਦੇ ਆ ਸੱਜਣਾ, ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਮਿੱਤਰੋ, ਅੱਜ ਦੇ ਦਿਨ ਦੀ ਰਾਤ ਦੇ ਬਲੌਗ ਦੀ ਕਰਤੀ ਆਪਾਂ ਸ਼ੁਰੂਆਤ ਤੇ
ਬਾਈ ਰਿਕਵੈਸਟ ਹੀ ਹੈ, ਜੇ ਕੋਈ ਇਹਦੇ ਨੇੜੇ ਤੇੜੇ ਦਾ ਹੈਗਾ ਜਾਂ ਫਿਰ ਕੋਈ ਇਹਦੇ ਪਿੰਡ ਦਾ ਹੈਗਾ ਤਾਂ ਜਾ ਕੇ ਸੁੱਤੇ ਪਏ ਦੀਆਂ ਭਰਾ ਦੀ ਤਿੰਨ ਚਾਰ ਜਾਣੇ ਇਹਨੂੰ ਜਾ ਕੇ ਢਾਹ ਲਓ ਤੇ ਇਹਦੀਆਂ ਮੁੱਛਾਂ ਵੱਢੋ ਪਹਿਲਾਂ ਤਾਂ ਜਾ ਕੇ। ਆ ਭਈਏ ਇਹਦੇ ਨਾ ਮੁੱਛਾਂ ਸੋਹਣੀਆਂ ਨਹੀਂ ਲੱਗਦੀਆਂ। ਜਦੋਂ ਵੀ ਵਲੌਗ ਸ਼ੁਰੂ ਕਰੂਗਾ, ਮੁੱਛਾਂ ਨੂੰ ਵੱਟ ਦੇ ਕੇ ਕਰੂਗਾ। ਖਣੀ ਕਿੰਨਾ ਕੁ ਬਹਾਦਰੀ ਵਾਲਾ ਕੰਮ ਕਰੀ ਜਾਂਦਾ। ਇਹਦੀਆਂ ਪਹਿਲਾਂ ਮੁੱਛਾਂ ਵੱਢਣ ਵਾਲੀਆਂ। ਮੁੱਛਾਂ ਸਿਰਫ ਪੰਜਾਬੀਆਂ ਦੇ ਸੋਹਣੀਆਂ ਲੱਗਦੀਆਂ, ਸਿੱਖਾਂ ਦੇ ਸੋਹਣੀਆਂ ਲੱਗਦੀਆਂ, ਇਹਨਾਂ ਬਿਹਾਰੀਆਂ, ਯੂਪੀ ਯੂਪੀ ਵਾਲੇ ਭਈਆਂ ਦੇ ਨਹੀਂ ਸੋਹਣੀਆਂ ਲੱਗਦੀਆਂ।
ਰੈਡੀ ਸ਼ੈਡੀ ਹੋ ਗਏ ਯਾਰ, ਹੁਣੀ ਚੱਲੇ ਨੇ। ਕਿੱਥੇ ਚੱਲੇ ਨੇ ਹੈਂ? ਦੱਸਣਾ ਤਾਂ ਕੋਈ ਮੈਂ ਹੀ ਦੱਸ ਦਿੰਦਾ।
ਉਹਨੂੰ ਕੋਈ ਫਿਕਰ ਨਹੀਂ ਕੀ ਗੱਲ ਕਰੀ ਜਾਂਦਾ ਕੀ ਨਹੀਂ, ਵੀ ਮੈਨੂੰ ਕੁਛ ਪੁੱਛੀ ਦੱਸੀ ਜਾਂਦਾ ਕਿ ਨਹੀਂ। ਉਹ ਆਪਦੇ ਕੰਮ 'ਚ ਫਿਰਦੀ ਆ ਇਹ। ਹਾਂਜੀ, ਆਪਾਂ ਕਿੱਥੇ ਚੱਲੇ ਆ ਫਿਰ? ਰੀਤ ਭੈਣ ਜੀ ਦੱਸਣਗੇ ਤੁਹਾਨੂੰ। ਰੀਤ ਭੈਣ ਜੀ ਨੂੰ ਕੋਈ ਪਰਵਾਹ ਹੈਗੀ ਹੈ ਤਾਂ ਉਹਨੂੰ ਕੁਛ ਪੁੱਛੀ ਜਾਂਦਾ, ਨਹੀਂ ਪੁੱਛੀ ਜਾਂਦਾ। ਅੱਖਾਂ ਬੰਦ ਕਰਕੇ ਐਵੇਂ ਬੋਲੀ ਜਾਂਦਾ। ਪਹਿਲਾਂ ਅੱਗੇ ਪਿੱਛੇ ਵੇਖ ਤਾਂ ਲੈ ਉਹ ਤੇਰੇ ਕੋਲ ਹੈਗੀ ਹੈ ਕਿ ਨਹੀਂ ਹੈਗੀ। ਫੁਕਰੀ ਮਾਰਨ ਦੇ ਵਿੱਚ ਇੰਨਾ ਬਿਜ਼ੀ ਹੋ ਜਾਂਦੇ ਨਾ ਵੀ ਆਸੇ ਪਾਸੇ ਇਹਨਾਂ ਦਾ ਧਿਆਨ ਹੀ ਨਹੀਂ ਰਹਿੰਦਾ ਵੀ ਹਾਂ ਅਸੀਂ ਕੀ ਕਰਨਾ, ਕੀ ਨਹੀਂ ਕਰਨਾ, ਕੀ ਬੋਲਣਾ, ਕੀ ਨਹੀਂ ਬੋਲਣਾ, ਕਿਵੇਂ ਬੋਲਣਾ।
ਲਓ ਵੀ ਮਿੱਤਰੋ, ਦੱਸਦੇ ਹਾਂ। ਅਸੀਂ ਚੱਲੇ ਸੀ ਮਾੜਾ ਜਿਹਾ ਗੋਇੰਦਵਾਲ ਸਾਹਿਬ ਤੇ ਆਉਂਦੇ ਆਉਂਦੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵੀ ਆਵਾਂਗੇ। ਚੱਲੇ ਤਾਂ ਹੈਗੇ ਆ, ਚਲੋ ਨਾਲ ਲੱਗਦਾ ਮੱਥਾ ਟੇਕ ਲਾਂਗੇ।
ਚਲੋ ਤੁਸੀਂ ਗੋਇੰਦਵਾਲ ਸਾਹਿਬ ਚੱਲੇ ਆ, ਆਪਦੇ ਕੰਮ ਚੱਲੇ ਆ ਤੇ ਉੱਥੇ ਤੁਸੀਂ ਗੁਰੂ ਘਰ ਮੱਥਾ ਟੇਕੋਗੇ, ਬਹੁਤ ਵਧੀਆ ਗੱਲ ਹੈ। ਤੇ ਗੁਰੂ ਘਰ ਜੋ ਮੱਥਾ ਟੇਕੋਗੇ ਨਾ, ਉਹ ਬਾਬਾ ਜੀ ਅੱਗੇ ਅਰਦਾਸ ਕਰਿਓ ਵੀ ਬਾਬਾ ਜੀ ਸਮੱਤ ਬਖਸ਼ੋ ਸਾਨੂੰ, ਅਕਲ ਦਿਓ ਵੀ ਜਿਹੜਾ ਅਸੀਂ ਵਧੀਆ ਕੰਟੈਂਟ ਅਪਲੋਡ ਕਰ ਸਕੀਏ YouTube 'ਤੇ, ਲੋਕਾਂ ਨੂੰ ਵਧੀਆ ਸਿੱਖਿਆ ਦੇ ਸਕੀਏ, ਕੋਈ ਚੰਗੀ ਗੱਲ ਸਮਝਾ ਸਕੀਏ, ਗੰਦਾ ਕੰਟੈਂਟ ਨਾ ਅਪਲੋਡ ਕਰ ਸਕੀਏ।
ਵੀ ਜੇ ਸਾਡੇ ਕੋਲ ਚੱਜ ਦਾ ਕੰਟੈਂਟ ਅਪਲੋਡ ਨਹੀਂ ਹੁੰਦਾ, ਵਧੀਆ ਵੀਡੀਓ ਨਹੀਂ ਬਣਦੀ, ਤਾਂ ਅਸੀਂ ਵੀਡੀਓ ਹੀ ਅਪਲੋਡ ਕਰਨੀ ਬੰਦ ਕਰ ਦਈਏ, ਵੀਡੀਓ ਹੀ ਨਾ ਬਣਾਈਏ, ਕਿਉਂਕਿ ਜਿਹੜਾ ਹੁਣ ਪੰਜਾਬ ਦੇ ਵਿੱਚ ਆ ਜਿਹੜਾ ਗੰਦ ਆ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸੋ ਇਸ ਕਰਕੇ ਅਰਦਾਸ ਕਰਿਓ ਬਾਬਾ ਜੀ ਅੱਗੇ, ਠੀਕ ਹੈ।
ਆਹ ਧੁੱਪ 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 ਧੁੱਪ, ਤੁਹਾਡੀ ਭਲੀ ਹੋ ਜੇ ਨਹੀਂ ਧੁੱਪ। ਤੇ ਲਓ ਵੀ ਮਿੱਤਰੋ ਬਣੇ
ਧੁੱਪ ਤਾਂ ਐਂ ਮਨਾਈ ਜਾਂਦਾ ਵੀ ਹਾਂ ਖਣੀ ਕਿੰਨਾ ਗੋਰਾ ਚਿੱਟਾ, ਦੁੱਧ ਦੀ ਮਲਾਈ ਵਾਂਗੂ ਚਿੱਟਾ ਚਿੱਟਾ ਇਹ, ਤੇ ਧੁੱਪੇ ਜਾ ਕੇ ਇਹਦਾ ਰੰਗ ਜਿਹੜਾ ਪੁੱਠੇ ਤਵੇ ਵਰਗਾ ਹੋ ਜਾਊਗਾ। ਹਾਲਾਂਕਿ ਇਹਨਾਂ ਦੋਨਾਂ ਦਾ ਰੰਗ ਪੁੱਠੇ ਤਵੇ ਵਰਗਾ ਪਹਿਲਾਂ ਹੀ ਹੈਗਾ, ਤੇ ਇਦੋਂ ਰੰਗ ਤੁਹਾਡਾ ਕਾਲਾ ਕੀ ਹੋਊਗਾ? ਕਿਉਂ ਤੁਸੀਂ ਧੁੱਪ ਦੀ ਫਿਕਰ ਮਨਾਈ ਜਾਂਦੇ ਹੋ? ਉਹ ਗੱਲ ਵੱਖਰੀ ਹੈ ਵੀ ਤੁਸੀਂ ਜਿਹੜੀ ਵੀਡੀਓ ਬਣਾਉਂਦੇ ਹੋ ਫਿਲਟਰ ਲਾ ਕੇ ਬਣਾਉਂਦੇ ਆ।
ਆ ਮਕਈ ਵੱਢੀ ਗਈ ਨਾ ਇਧਰ। ਤੇ ਲਓ ਮਿੱਤਰੋ, ਝੋਨੇ ਹੀ ਝੋਨੇ ਹੋਈ ਵੀ ਗੱਲਬਾਤ, ਝੋਨੇ ਝੋਨੇ ਹੀ ਹੋਈ ਪਈ ਹੈ, ਕਿਆ ਬਾਤ ਹੈ। ਲਓ ਮਿੱਤਰੋ, ਜਿਹੜੇ ਜਿਹੜੇ ਦੇਖਦੇ ਆ, ਲੱਗ ਗਿਆ ਝੋਨਾ ਸਾਰਿਆਂ ਦੇ ਜੇ ਨਹੀਂ ਲੱਗਾ ਹਲੇ?
ਨਹੀਂ ਲੱਗਾ ਝੋਨਾ ਹਜੇ, ਬਹੁਤ ਜਾਣੇ ਫਿਰਦੇ ਆ ਝੋਨਾ ਲਵਾਉਣ ਵੱਲੋਂ, ਉਹਨਾਂ ਨੂੰ ਲੇਬਰ ਨਹੀਂ ਮਿਲਦੀ ਪਈਗੀ। ਤੇ ਜੇ ਤੂੰ ਵਿਹਲਾ ਹੀ ਆ ਵੈਸੇ, ਤੂੰ ਕਿਹੜਾ ਕੋਈ ਕੰਮ ਧੰਦਾ ਕਰਦਾ, ਲਾ ਦੇ ਲੇਬਰ, ਲੱਗ ਜਾ, ਲਾ ਦੇ ਝੋਨਾ। ਜਿਹੜੀ ਵੈਸੇ ਦਿਹਾੜੀ ਚੱਲਦੀ ਪਈ ਹੈ ਝੋਨੇ ਦੀ, ਉੱਥੋਂ ਥੋੜ੍ਹੇ ਵੱਧ ਲੈ ਲਈ ਤੂੰ, ਸੌ ਦੋ ਸੌ ਵੱਧ ਲੈ ਲਈ ਤੇ ਝੋਨਾ ਲਾ ਦੇ, ਨਾਲੇ ਕੰਮ ਧੰਦਾ ਕਰੇਂਗਾ।
ਕੀ ਬਣੇ ਰਿਹਾ ਕਰੋ। ਤੇ ਰੀਤ ਭੈਣ ਜੀ ਵੀ ਆ ਗਈ ਹੈ। ਹੂੰ ਚੱਲੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to YouTube channel Preetakash vlog.
ਮੈਂ ਆਉਂਦੇ ਆਉਂਦੇ
ਜਦੋਂ ਦੀ ਇਹਨਾਂ ਦੀ ਲਾਹ ਪਾ ਹੋਈ ਹੈ ਨਾ ਰੋਮੀ ਵੀਰੇ ਕੋਲੋਂ, ਉਦੋਂ ਬਾਅਦ ਇਹਦੇ ਮੂੰਹ 'ਚ ਜ਼ਿਆਦਾਤਰ ਤਾਂ ਰੀਤ ਭੈਣ ਜੀ ਨਿਕਲਦਾ, ਬੁਗੜੀ, ਪੁੱਤ, ਇਹ ਚੀਜ਼ਾਂ ਤਾਂ ਬਹੁਤ ਘੱਟ ਹੀ ਨਿਕਲਦੀਆਂ ਹੁਣ ਇਹਦੇ ਮੂੰਹ 'ਚ, ਜ਼ਿਆਦਾਤਰ ਤਾਂ ਬਸ ਭੈਣ ਜੀ ਹੀ ਨਿਕਲੂਗਾ। ਚੰਗੀ ਗੱਲ ਆ, ਥੋੜ੍ਹਾ ਬਹੁਤ ਸੁਧਰ ਗਿਆ, ਪਰ ਇੰਨਾ ਵੀ ਨਹੀਂ ਸੁਧਰਿਆ, ਇੱਕ ਦੋ ਪਰਸੈਂਟ ਹੀ ਸੁਧਰਿਆ ਵਾ।
ਕਿਆ ਬਾਤ ਹੈ।
ਤੱਕਦੇ ਤਾਂ ਇੱਦਾਂ ਪਏ ਇੱਕ ਦੂਜੇ ਨੂੰ, ਨਿਹਾਰਦੇ ਤਾਂ ਇੱਦਾਂ ਪਏ ਜਿਵੇਂ ਇਹਨਾਂ ਜਿੰਨਾ ਸੋਹਣਾ ਤਾਂ ਕੋਈ ਹੈ ਹੀ ਨਹੀਂ ਗਾ ਇਸ ਦੁਨੀਆ 'ਤੇ। ਤੇ ਆਏਂ ਨਹੀਂ ਪਤਾ ਵੀ ਤੁਹਾਡੇ ਜਿੰਨਾ ਕਾਲਾ ਕਲੂਟਾ ਕੋਈ ਹੈ ਹੀ ਨਹੀਂ, ਤੁਹਾਡੇ ਜਿੰਨੀ ਭੈੜੀ ਸ਼ਕਲ ਕਿਸੇ ਹੋਰ ਕੋਲ ਹੈ ਹੀ ਨਹੀਂ।
ਹਾਂਜੀ, ਲਓ ਵੀ ਮਿੱਤਰੋ, ਕਹਿੰਦੇ ਰਾਹ ਕਿੰਨਾ ਸੁਨਸਾਨ ਦੇਖੋ। ਕਿਉਂ ਰੀਤੇ?
ਸਹੀ ਆ ਭਾਈ, ਜ਼ਿਆਦਾ ਉਹੀ ਤੁਹਾਨੂੰ ਪਤਾ ਰਾਹ ਦੱਸੋ।
ਲਓ ਵੀ
ਇੰਨਾ ਸੁੰਨਾ ਰਾਹ ਵਾ ਤੇ ਇੱਥੇ ਲੁੱਟ ਖੋਹ ਵੀ ਵਾਧੂ ਹੁੰਦੀ ਹੋਊਗੀ ਫਿਰ। ਮੈਂ ਤਾਂ ਕਹਿੰਦੀ ਹਾਂ ਕੋਈ ਨਿਕਲਿਆ ਵੀ ਚਿੱਟੇ ਵਾਲੇ ਦੋ ਤਿੰਨ ਜਣੇ ਨਿਕਲੇ ਹੋਣ ਖੇਤ 'ਚੋਂ, ਝਾੜੀਆਂ ਵਿੱਚੋਂ, ਤੇ ਇਹਨਾਂ ਦੇ ਫੋਨ ਹੀ ਖੋਹ ਕੇ ਲੈ ਜਾਣ, ਤਾਂ ਕਿ ਥੋੜ੍ਹਾ ਕੁ ਟਾਈਮ ਆ ਜਿਹੜਾ ਵੀਡੀਓ ਅਪਲੋਡ ਕਰਨੀਆਂ ਬੰਦ ਕਰ ਦੇਣ ਇਹ। ਚੰਗੇ ਭਲੇ ਲੋਕਾਂ ਦੇ ਫੋਨ ਤੁਰੇ ਜਾਂਦੇ ਨਿਕਲ ਜਾਂਦੇ ਭੀੜ ਦੇ ਵਿੱਚੋਂ, ਘਰੇ ਬੈਠਿਆਂ ਦੇ ਫੋਨ ਚੋਰੀ ਹੋ ਜਾਂਦੇ ਆ। ਪਤਾ ਨਹੀਂ ਇਹਨਾਂ ਦੇ ਫੋਨ ਕਿਉਂ ਨਹੀਂ ਚੋਰੀ ਹੁੰਦੀ ਹੁੰਦੇ ਗੇ। ਮੋਟਰਸਾਈਕਲ 'ਤੇ ਬਾਹਾਂ ਕੱਢ ਕੇ ਵੀਡੀਓ ਬਣਾਉਂਦੇ ਆ ਤੇ ਤੁਰੇ ਜਾਂਦੇ ਦਾ ਫੋਨ ਕਿਉਂ ਨਹੀਂ ਲੈ ਕੇ ਜਾਂਦੇ? ਮੋਟਰਸਾਈਕਲ 'ਤੇ ਤੁਰੇ ਜਾਂਦੇ ਦਾ ਖੋਹ ਲੈਣ ਫੋਨ, ਇਹਨਾਂ ਦੇ ਨਹੀਂ ਚੋਰੀ ਹੁੰਦੇ ਗੇ।
ਯਾਨੀ ਅਸੀਂ ਸ਼ੋ ਅਸੀਂ ਸ਼ਾਰਟਕਟ ਪਾਇਆ ਸੀ, ਮੈਂ ਕਿਹਾ ਚਲੋ ਛੇਤੀ ਪਹੁੰਚ ਜਾਂਗੇ, ਪਰ ਐ ਨੀ ਨਾ ਬੰਦਾ ਤੇ ਨਾ ਬੰਦੇ ਦੀ ਜਾਤ, ਸੁਨਸਾਨ ਜਿਹੀ ਸੜਕ ਆ ਕੋਈ।
ਸਹੀ ਕਿਹਾ ਤੂੰ, ਇੱਥੇ ਸੁੰਨੇ ਰਾਹ ਤੇ ਨਾ ਤਾਂ ਕੋਈ ਬੰਦਾ ਤੇ ਨਾ ਹੀ ਬੰਦੇ ਦੀ ਜਾਤ ਆ, ਤੇ ਉਹਨਾਂ ਵਿੱਚ ਤੂੰ ਵੀ ਨਹੀਂ ਆਉਂਦਾ। ਤੂੰ ਨਾ ਬੰਦਾ ਤੇ ਨਾ ਬੰਦੇ ਦੀ ਜਾਤ ਆ, ਤੁਸੀਂ ਦੋਨੇ ਹੈਗੇ ਜਨਾਵਰ।
ਜਨੌਰਾਂ 'ਚ ਵੀ ਨਹੀਂ ਆਉਂਦੇ ਤੁਸੀਂ ਤਾਂ, ਬਹੁਤ ਭੈੜੀ ਗੰਦੀ ਸ਼ਕਲ ਵਾਲੇ ਹੋ ਤੁਸੀਂ ਤਾਂ।
ਤੇ ਮੈਂ ਮੂੰਹ ਤਾਂ ਬੰਨਿਆ ਕਿ ਤੁਹਾਨੂੰ ਪਤਾ ਗਰਮੀ ਬਹੁਤ ਆ, ਤੇ ਰੀਤ ਭੈਣ ਜੀ ਬੰਨ੍ਹਦੀ ਨਹੀਂ।
ਰੀਤ ਭੈਣ ਜੀ ਨੇ ਮੂੰਹ ਤਾਂ ਨਹੀਂ ਬੰਨਿਆ ਗਾ ਕਿਉਂਕਿ ਉਹਨੂੰ ਆਏਂ ਸੀਗਾ ਵੀ ਮੇਨ ਰੋਡ ਤੋਂ ਲੈ ਕੇ ਜਾਊਗਾ, ਹਾਈਵੇ ਤੋਂ ਲੈ ਕੇ ਜਾਊਗਾ, ਉੱਥੇ ਲੰਘਦੇ ਟੱਪਦੇ ਜਿਹੜੇ ਮੈਨੂੰ ਵੇਖਣਗੇ ਅਤੇ ਲੋਕਾਂ ਨੂੰ ਫਿਰ ਮੈਂ ਮੂੰਹ ਵੀ ਦਿਖਾਉਣਾ ਵਾ। ਜੇ ਮੈਂ ਮੂੰਹ ਹੀ ਲਪੇਟ ਲਿਆ ਫਿਰ ਲੋਕਾਂ ਨੂੰ ਸ਼ਕਲ ਕਿਵੇਂ ਦਿਖਾਊਂਗੀ? ਅਤੇ ਦੂਜਾ ਵਲੋਗ ਵੀ ਬਣਾਉਣਾ, ਉਹਦੇ ਵਾਸਤੇ ਮੂੰਹ ਕਿਵੇਂ ਢੱਕ ਲੂਗੀ? ਜੇ ਮੂੰਹ ਢੱਕ ਲਿਆ ਫਿਰ ਵਲੋਗ ਨਹੀਂ ਵਧੀਆ ਬਣਨਾ ਗਾ। ਅਤੇ ਤੀਜੀ ਗੱਲ, ਬੁਗੜੀ, ਤੇਰਾ ਘਰ ਵਾਲਾ ਤੈਨੂੰ ਭੈਣ ਜੀ ਭੈਣ ਜੀ ਕਹਿੰਦਾ ਰਹਿੰਦਾ, ਤੂੰ ਵੀ ਕਿਸੇ ਦਿਨ ਇਹਨੂੰ ਵੀਰਾ ਕਹਿ ਦੇ, ਭਰਾ ਜੀ ਕਹਿ ਦੇ, ਉਹਦੇ ਵੀ ਦਿਲ ਨੂੰ ਚੈਨ ਮਿਲ ਜੂਗਾ ਵੀ ਹਾਂ ਉਹ ਤਾਂ ਭੈਣ ਜੀ ਭੈਣ ਜੀ ਕਹਿੰਦਾ ਥੱਕ ਗਿਆ, ਤੂੰ ਇੱਕ ਵਾਰ ਨਹੀਂ ਵੀਰਾ ਭਰਾ ਕਿਹਾ ਵਾ। ਆਹ ਰੱਖੜੀ ਵੀ ਆਉਣ ਵਾਲੀ ਹੈ, ਰੱਖੜੀ ਵੀ ਬੰਨ੍ਹਦੀ ਚੰਗਾ ਇਹਦੇ।
ਉਹ ਮਿੱਤਰੋ ਤੇਲ ਪਵਾ ਲਿਆ ਆਪਾਂ। ਉਹ ਵੀ ਮਿੱਤਰੋ
ਸਾਰੇ ਰਾਹ ਮੂੰਹ ਢੱਕਿਆ ਨਹੀਂ ਗਾ ਅਤੇ ਇੱਥੇ ਹੁਣ ਇਹਨੂੰ ਮੂੰਹ ਢੱਕਣਾ ਚੇਤੇ ਆ ਗਿਆ ਪੈਟਰੋਲ ਪੰਪ 'ਤੇ। ਕੀ ਗੱਲ, ਬਾਹਲੀ ਸੋਹਣੀ ਸੀਗੀ? ਪੈਟਰੋਲ ਪੰਪ ਵਾਲੇ ਤੇਰੇ ਪਿੱਛੇ ਲਾਈਨ ਬਣਾ ਕੇ ਫਿਰਦੇ ਸੀਗੇ ਵੀ ਹਾਂ ਤੂੰ ਤਾਂ ਬਾਹਲੀ ਸੋਹਣੀ ਹੈ, ਤੇਰੇ ਜਿੰਨੀ ਸੋਹਣੀ ਸਾਨੂੰ ਕੁੜੀ ਹੋਰ ਕੋਈ ਮਿਲਣੀ ਨਹੀਂ ਗੀ, ਵੀ ਜਿਹੜਾ ਇੱਥੇ ਆ ਕੇ ਤੂੰ ਮੂੰਹ ਢੱਕ ਲਿਆ ਵੀ ਹਾਂ ਕੋਈ ਤੇਰੇ ਵੱਲ ਦੇਖ ਨਾ ਲਵੇ, ਤੇਰੇ ਪਿੱਛੇ ਨਾ ਕੋਈ ਲੱਗ ਜੇ।
ਕਹਿੰਦੇ ਦੁਕਾਨ ਤੇ ਆ ਗਏ ਆਪਾਂ ਸ਼ਾਪਿੰਗ ਕਰਨ। ਸ਼ਾਪਿੰਗ ਇੱਧਰ ਬੰਨੇਗਾ, ਮੈਂ ਇੱਧਰ ਬੰਨਿਆ, ਇੱਧਰ ਸਹੀ ਆਉਂਦਾ। ਹਾਂ
ਹਾਂ ਹਾਂ ਦੇਖ ਲੈ ਚੰਗੀ ਤਰ੍ਹਾਂ, ਦੂਜੇ ਪਾਸੇ ਬਿਠਾਏ ਨੂੰ ਇੱਧਰ ਵੀ ਮੂੰਹ ਚੰਗੀ ਤਰ੍ਹਾਂ ਦਿਖਦਾ ਨਾ, ਫੇਸ ਚੰਗੀ ਤਰ੍ਹਾਂ ਦਿਖਦਾ ਨਾ, ਕਿਉਂਕਿ ਕੰਟੈਂਟ ਤਾਂ ਆਹੀ ਆ, ਜੇ ਇਹੀ ਨਾ ਲੋਕਾਂ ਨੂੰ ਦਿਖੇ ਫਿਰ ਵੀਡੀਓ ਬਣਾਉਣ ਦਾ ਵੀ ਕੀ ਫਾਇਦਾ। ਦੇਖ ਲੈ ਹਜੇ ਵੀ, ਨਹੀਂ ਤਾਂ ਦੁਕਾਨ ਵਾਲੇ ਨੂੰ ਕਹਿ ਦੇ ਵੀ ਲਾਈਟਾਂ ਲੂਟਾਂ ਜਗਾ ਦੂਗਾ ਜਿੰਨੀਆਂ ਵੀ ਆ, ਕੋਈ ਐਕਸਟਰਾ ਲਾਈਟਾਂ ਵੀ ਲੈ ਆਊਗਾ, ਵਾਧੂ ਫੜ ਲਿਆਊਗਾ ਵੀ ਹਾਂ ਭਰਾਵਾ ਇੱਥੇ ਲਾਈਟਾਂ ਲਾ ਦੇ, ਵੀ ਮੇਰਾ ਜਿਹੜਾ ਮੇਨ ਕੰਟੈਂਟ ਆਹੀ ਆ, ਵੀ ਜੇ ਇਹਦੀ ਸ਼ਕਲ ਨਾ ਚੱਜ ਨਾਲ ਦਿਖੀ ਤਾਂ ਲੋਕਾਂ ਨੇ ਵੀਡੀਓ ਦੇਖ ਕੇ ਕੀ ਕਰਨਾ, ਫਿਰ ਲਾਹਨਤਾਂ ਹੀ ਪਾਉਣਗੇ ਉਹ।
ਰਾਈਟ।
ਥੋੜਾ ਲੂਜ਼ ਕਰ ਲਓ ਮਾੜਾ ਜਿਹਾ।
ਕਲਰ
ਚ ਕਲਰ ਹੋਰ ਮਿਲ ਜੂਗਾ ਥੋੜਾ ਜਿਹਾ।
ਦਿਖਾਇਓ ਕਲਰ। ਇਹਦੇ ਵਿੱਚ ਨਹੀਂ ਕਲਰ ਹੋਣਗੇ।
ਕੁੜੀਆਂ ਦੇ ਰੰਗ ਕਾਫੀ ਚੱਲੇ ਆ ਨਾ।
ਨਹੀਂ ਸੋਹਣਾ।
ਨਹੀਂ ਤਾਂ ਸੰਗ ਸ਼ਰਮ ਨਹੀਂ ਆਉਂਦੀ? ਬਾਜ਼ਾਰ ਦੇ ਵਿੱਚ ਤਾਂ, ਦੁਕਾਨ ਦੇ ਵਿੱਚ ਜੇ ਵੜਦੇ ਆ ਤਾਂ ਉੱਥੇ ਕੈਮਰਾ ਖੋਲ੍ਹੀ ਰੱਖਦੇ, ਇੱਕ ਮਿੰਟ ਬੰਦ ਨਹੀਂ ਕਰਦੇ ਕੈਮਰਾ। ਹਾਂ, ਜਿਵੇਂ ਸੁਰਲੀਨ ਨੇ ਕਿਹਾ ਸੀ ਨਾ ਨਿਊਜ਼ ਦੇ ਵਿੱਚ ਵੀ ਹਾਂ ਇੱਕ ਲਾਅ ਬਣਨਾ ਚਾਹੀਦਾ ਵੀ ਪੰਜਾਬ ਦੀ ਕੋਈ ਵੀ ਕੁੜੀ ਛੋਟੇ ਕੱਪੜੇ ਕੱਪੜੇ ਨਾ ਪਾਵੇ, ਸਲਵਾਰ ਸੂਟ ਹੀ ਪਾਵੇ, ਇਹ ਲਾਅ ਬਣਨਾ ਚਾਹੀਦਾ। ਉਵੇਂ ਹੀ ਮੈਂ ਕਹਿੰਦੀ ਹਾਂ ਲਾਅ ਬਣਨਾ ਚਾਹੀਦਾ ਵੀ ਜੇ ਵਲੋਗ ਬਣਾਉਣਾ ਆਪਦੇ ਘਰੇ ਬਣਾਓ, ਘਰੋਂ ਬਾਹਰ ਕੈਮਰਾ ਨਹੀਂ ਖੁੱਲ੍ਹਾ ਹੋਣਾ ਚਾਹੀਦਾ। ਸੜਕ 'ਤੇ, ਬਾਜ਼ਾਰ 'ਤੇ, ਘਰ ਦੇ ਬਾਹਰ 'ਚ ਵੀ ਕੈਮਰਾ ਨਹੀਂ ਖੁੱਲ੍ਹਾ ਹੋਣਾ ਚਾਹੀਦਾ। ਕੈਮਰਾ ਖੋਲ੍ਹਣਾ ਘਰ ਦੇ ਅੰਦਰ ਖੋਲ੍ਹੋ, ਬਾਹਰ ਆ ਕੇ ਵੀਡੀਓ ਨਹੀਂ ਬਣਾਉਣੀ ਗੀ। ਇਹ ਇੱਕ ਲਾਅ ਜ਼ਰੂਰ ਹੋਣਾ ਚਾਹੀਦਾ ਵਲੋਗਰਾਂ ਵਾਸਤੇ।
ਹਾਂਜੀ, ਲਓ ਵੀ ਮਿੱਤਰੋ, ਕਹਿੰਦੇ ਸ਼ਾਮਾਂ ਦਾ ਟਾਈਮ ਹੋ ਗਿਆ ਤੇ ਕਹਿੰਦੇ ਹਨੇਰੀ ਬਹੁਤ ਚੱਲ ਰਹੀ ਹੈ। ਹੈਂ, ਕਿਆ ਬਾਤ ਹੈ। ਤੇ ਲੈ ਮੇਰੀ
ਸ਼ਾਮਾਂ ਦੇ ਟਾਈਮ 'ਤੇ ਹਨੇਰੀ ਵਗੀ ਜਾਂਦੀ ਹੈ ਅਤੇ ਸੁੱਕੀ ਹੱਡੀ ਬਾਹਰ ਫਿਰਦੀ ਅੰਦਰ ਜਾ ਵੜਾ ਭਰਾਵਾ, ਵੇਖੀ ਕਿਤੇ ਹਨੇਰੀ ਦੇ ਨਾਲ ਉੱਡ ਨਾ ਜਾਈਂ ਜਿਵੇਂ ਲਿਫਾਫਾ ਉੱਡਦਾ ਹੁੰਦਾ।
ਤੇ ਮਜ਼ਾ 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 ਪੂਰਾ ਆ ਰਹਾ ਹੈ। ਓ ਵਾਓ, ਟੀਵੀ ਲੱਗਾ।
ਤੁਹਾਨੂੰ ਤਾਂ ਮਜ਼ੇ ਆਈ ਜਾਂਦੇ ਆ ਲਾਹਨਤਾਂ ਪਵਾ ਕੇ, ਗਾਲਾਂ ਖਾ ਕੇ, ਪਰ ਸਾਨੂੰ ਮਜ਼ਾ ਉਦਣ ਆਊਗਾ ਜਿੱਦਣ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਤੁਹਾਡੇ ਪਿੱਛੇ ਵੀ ਪੈ ਗਏ ਵਲੌਗਰਾਂ ਪਿੱਛੇ, ਜਿਨ੍ਹਾਂ ਨੇ ਗੰਦ ਪਾਇਆ ਵਲੌਗਰਾਂ ਨੇ, ਫਿਰ ਸਾਨੂੰ ਮਜ਼ਾ ਆਊਗਾ।
ਸਮੈਲ ਬੜੀ ਵਧੀਆ ਆ ਰਹੀ ਆ, ਸਮੈਲ ਬੜੀ ਵਧੀਆ ਆ ਰਹੀ ਹੈ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਕਿ ਮੈਗੀ ਮੈਗੀ ਹੋ ਰਿਹਾ ਹੈ ਮੇਰੇ ਬੇਟਾ ਜੀ। ਲੈ ਮੇਰੀ ਜਾਨ, ਕਹਿੰਦੇ ਅੱਜ ਫੇਰ ਮੈਗੀ। ਕਿੰਨੀਆਂ ਕੀ ਮੈਗੀਆਂ ਖਾਣੀਆਂ ਤੁਸੀਂ?
ਹੋਰ ਕੀ ਕਰਨਾ ਤੁਸੀਂ, ਮੈਗੀ ਖਾਣੀ ਹੈ? ਮੈਗੀ ਤੋਂ ਸਿਵਾਏ ਹੋਰ ਕੁਛ ਬੁਗੜੀ ਨੂੰ ਬਣਾਉਣਾ ਨਹੀਂ ਆਉਂਦਾ ਹੈਗਾ ਵੀ ਜੇ ਕੁਛ ਹੋਰ ਬਣਾਉਂਦਾ ਹੋਵੇ ਤਾਂ ਤੈਨੂੰ ਹੋਰ ਕੁਛ ਬਣਾ ਕੇ ਖਵਾਵੇ। ਜੇ ਕੋਈ ਨਵੀਂ ਰੈਸਪੀ ਟਰਾਈ ਕਰਦੀ ਆ, ਉਹ ਤਾਂ ਸੱਤਿਆਨਾਸ਼ ਕਰ ਦਿੰਦੀ ਹੈ, ਚੱਜ ਨਾਲ ਬਣਾਉਂਦੀ ਨਹੀਂ ਗੀ ਉਹ, ਬਣਾਉਣ ਦਾ ਵੱਲ ਚੱਜ ਹੀ ਹੈ ਨਹੀਂ ਗਾ। ਅਤੇ ਵੈਸੇ ਵਲੋਗ ਦੇ ਵਿੱਚ ਕਹਿ ਦਿੰਦਾ ਵੀ ਹਾਂ, ਜੇ ਨਾ ਕਹਿ ਤਾਂ ਫਿਰ ਬੇਇੱਜ਼ਤੀ ਹੋ ਜਾਣੀ ਵੀ ਹਾਂ ਬਹੁਤ ਵਧੀਆ ਸਵਾਦ ਬਣਾਇਆ ਇਹਨੇ।
ਵਧੀਆ ਬੰਦਾ। Thank you Maggi ਬਣਾਉਣ ਲਈ, ਬਹੁਤ ਬਹੁਤ ਧੰਨਵਾਦ ਦਿਲ ਤੋਂ। ਕੁਝ ਬੋਲਣਾ ਚਾਹੋਗੇ?
ਨਹੀਂ ਨਹੀਂ।
ਨਹੀਂ ਨਹੀਂ, ਕੁਝ ਬੋਲੋ ਯਾਰ।
ਮੈਂ ਕੀ ਬੋਲਣਾ, ਪਸੀਨੇ ਨਾਲ ਭਰੀ ਪਈ।
ਹਾਂ ਹਾਂ, ਮਾਈਕ ਲੈ ਕੇ ਜਾ ਉਹਦੇ ਕੋਲ, ਇੱਕ ਕਿਉਂ ਤਿੰਨ ਚਾਰ ਮਾਈਕ ਲੈ ਕੇ ਜਾ ਉਹਦੇ ਕੋਲ, ਉਹਨੂੰ ਪੁੱਛ ਵਿੱਚ ਤੁਸੀਂ ਕੋਈ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ, ਲੋਕਾਂ ਨੂੰ ਕੁਛ ਕਹਿਣਾ ਚਾਹੁੰਦੇ ਆ, ਕੋਈ ਸਪੀਚ ਤਿਆਰ ਕੀਤੀ ਹੋਵੇ ਤਾਂ ਲਿਆ ਕੇ ਫੜਾ ਉਹਨੂੰ, ਵੇਖ ਵੇਖ ਕੇ ਬੋਲੇ ਉਹ, ਕਿਉਂਕਿ ਉਹਦਾ ਬੋਲਣਾ ਤਾਂ ਜ਼ਰੂਰੀ ਆ, ਉਹਦਾ ਵੀਡੀਓ ਦੇ ਵਿੱਚ ਆਉਣਾ ਜ਼ਰੂਰੀ ਆ। ਮੈਂ ਵਾਰ-ਵਾਰ ਇਹ ਗੱਲ ਕਹਿ ਰਹੀ ਹਾਂ ਕਿਉਂਕਿ ਮੇਨ ਕੰਟੈਂਟ ਹੀ ਉਹ ਆ। ਜੇ ਲੋਕਾਂ ਨੂੰ ਉਹ ਨਾ ਦਿਖੀ, ਭਾਬੀ ਜੀ ਨਾ ਦਿਖੀ, ਸਾਰਿਆਂ ਦੀ ਸਰਬ ਸਾਂਝੀ ਭਾਬੀ ਨਾ ਦਿਖੀ ਕਿਸੇ ਨੂੰ, ਤੇ ਫਿਰ ਫਾਇਦਾ ਕੀ ਵੀਡੀਓ ਬਣਾਉਣ ਦਾ? ਵੀਡੀਓ ਬਣਾ ਕੇ YouTube ਉੱਤੇ ਅਪਲੋਡ ਕਰਨ ਦਾ ਕੀ ਫਾਇਦਾ? ਵਾਧੂ ਦੇ ਐਮ ਬੀ ਵੇਸਟ ਕਰਨ ਦਾ ਕੀ ਫਾਇਦਾ? ਭਾਬੀ ਜੀ ਤਾਂ ਮੇਨ ਆ ਨਾ, ਭਾਬੀ ਜੀ ਨਾ ਦਿਖੇ ਵੀਡੀਓ ਦੇ ਵਿੱਚ ਤੇ ਵੀਡੀਓ ਦਾ ਮਤਲਬ ਹੀ ਕੀ ਆ?
ਓ ਕੰਮ ਕਰਨਾ ਬੜਾ ਔਖਾ ਯਾਰ। ਬਾਹਰ ਇੰਨੀ ਠੰਡੀ ਹਵਾ ਚੱਲਣ ਦੀ ਹੈ ਨਾ, ਤੇ ਅੰਦਰ ਵਿਚਾਰੀ।
ਹੂੰ ਉਹਦਾ ਤੂੰ ਹੀ ਆਨੰਦ ਲੈ ਸਕਦਾ ਜਾ।
ਹਾਂ, ਕੰਮ ਕਰਨਾ ਬਹੁਤ ਔਖਾ, ਇੱਕ ਵਲੋਗਰ, ਫੀਮੇਲ ਵਲੋਗਰ ਦੇ ਲਈ ਕੰਮ ਕਰਨਾ ਬਹੁਤ ਔਖਾ। ਹਜੇ ਤਾਂ ਰੋਟੀਆਂ ਨਹੀਂ ਲਾਹੁਣ ਲੱਗੀ ਭੈਣ ਜੀ, ਰੀਤ ਭੈਣ ਜੀ, ਹਜੇ ਤਾਂ ਰੋਟੀਆਂ ਨਹੀਂ ਲਾਹੁਣ ਲੱਗੀ, ਇਕੱਲੀ ਮੈਗੀ ਬਣਾਈ ਜਾਂਦੀ ਹੈ, ਇੰਨੇ 'ਚ ਹੀ ਮੁੜਕੋ ਮੁੜਕੀ ਹੋ ਗਈ ਵਿਚਾਰੀ। ਅਤੇ ਜੇ ਰੋਟੀਆਂ ਲਾਹੁੰਦੀ ਹੁੰਦੀ ਫਿਰ ਤਾਂ ਪਤਾ ਨਹੀਂ ਕੀ ਹਾਲ ਹੋ ਜਾਣਾ ਸੀ। ਫਿਰ ਤਾਂ ਰਸੋਈ 'ਚ ਵੀ ਨਾ ਇਹਨੂੰ ਉਹ ਸਪੈਸ਼ਲ ਏ ਸੀ ਲਵਾ ਕੇ ਦੇਣਾ ਪੈਣਾ ਸੀਗਾ ਰੋਟੀਆਂ ਲਾਹੁਣ ਵਾਸਤੇ ਵੀ ਹਾਂ ਤੂੰ ਜਦੋਂ ਤੂੰ ਰੋਟੀਆਂ ਲੱਗੇਂਗੀ ਉਦੋਂ ਏ ਸੀ ਛੱਡ ਲਿਆ ਕਰੀ।
ਮੰਮੀ ਨੂੰ ਮਿਲ ਗਈ ਛੁੱਟੀ ਤੇ ਹੁਣ ਜਾ ਰਹੇ ਆ ਘਰੇ। ਛੁੱਟੀ ਨਹੀਂ ਦਿੰਦੇ, ਧੱਕੇ ਨਾਲ ਛੁੱਟੀ ਲਈ ਭਰਾ। ਕਹਿੰਦੇ ਪੰਜ ਦਿਨ ਰੱਖਣਾ, ਮੈਂ ਕਿਹਾ ਤੂੰ ਰਹਿਣ ਦੇ ਭਰਾ, ਚੱਲੀਏ ਅਸੀਂ ਘਰਾਂ ਨੂੰ।
ਮੰਮੀ ਨੂੰ ਛੁੱਟੀ ਮਿਲ ਗਈ, ਚੱਲ ਚੰਗੀ ਗੱਲ ਹੈ, ਤੇਰੀ ਮੰਮੀ ਠੀਕ ਹੋ ਗਈ, ਪਰ ਇਹਦਾ ਮਤਲਬ ਇਹ ਤਾਂ ਨਹੀਂ ਤੂੰ ਮੋਟਰਸਾਈਕਲ 'ਤੇ ਵਲੋਗ ਬਣਾਉਣ ਲੱਗ ਜਾ। ਇੱਕ ਤਾਂ ਹੈ ਰਾਤ ਅੱਖਾਂ 'ਚ ਲਾਈਟਾਂ ਵੱਜਦੀਆਂ ਤੇ ਉੱਤੋਂ ਫੋਨ ਕੱਢ ਕੇ ਵਲੋਗ ਬਣਾਉਣ ਲੱਗ ਗਿਆ। ਮਸਾਂ ਤਾਂ ਉਹ ਠੀਕ ਹੋ ਕੇ ਘਰੇ ਚੱਲੀ ਐ, ਇੱਥੇ ਡਿੱਗ ਡੁੱਗ ਪਏ ਕਾਸੇ ਦੇ ਵਿੱਚ ਵੱਜ ਕੇ ਹੋਰ ਕਿਸੇ ਦਾ ਵੀ ਨੁਕਸਾਨ ਕਰੋਗੇ, ਹੋਰ ਕਿਸੇ ਨੂੰ ਵੀ ਹਸਪਤਾਲ ਪਹੁੰਚਾਓਗੇ। ਤੁਸੀਂ ਆਪ ਤਾਂ ਜਿਹੜਾ ਦੁਬਾਰਾ ਜਾਣਾ ਹੀ ਜਾਣਾ, ਵੀ ਤੂੰ ਘਰੇ ਜਾ ਕੇ ਵਲੋਗ ਬਣਾ ਲੈ ਜਿਹੜਾ ਬਣਾਉਣਾ।
ਲੈ ਵੀ ਪਹੁੰਚ ਗਏ ਆਪਾਂ ਆਪਣੇ ਘਰੇ। ਮੇਰੇ ਧੰਨ ਗੁਰੂ ਰਾਮਦਾਸ ਕਿਰਪਾ ਕੀਤੀ। ਨੌ ਵਜੇ ਨੂੰ ਛੁੱਟੀ ਮਿਲੀ ਹੋਵੇ, ਨੌ ਵੱਜ ਕੇ ਦਸ ਮਿੰਟ ਹੋ ਗਏ। ਧਿਆਨ ਨਾਲ, ਧਿਆਨ ਨਾਲ, ਡਿੱਗਣਾ ਪਈ, ਇੱਥੇ ਬਹਿ ਜਾ ਵੀ।
ਚੱਲ ਵੀ ਹੁਣ ਠੀਕ ਹੈ। ਤਾਂ ਨਾ ਸੂਈ ਨਾ ਹਿੱਲ ਜੇ ਚੰਗਾ, ਸੂਈ ਤਾਂ ਨਹੀਂ ਹਿੱਲ ਗਈ।
ਰਾਹ 'ਚ ਵੀ ਨਹੀਂ ਇਹਨੇ ਮਾਂ ਦੇ ਪੁੱਤ ਨੇ ਕੈਮਰਾ ਬੰਦ ਕੀਤਾ ਤੇ ਹੁਣ ਘਰੇ ਆਉਣ ਸਾਰ, ਮੋਟਰਸਾਈਕਲ ਤੋਂ ਉਤਰਨ ਸਾਰ ਹੀ ਮਾਂ ਨੂੰ ਬੈੱਡ ਦਿਖ ਗਿਆ ਤੇ ਇਹਨੂੰ ਫੋਨ ਦਾ ਕੈਮਰਾ ਦਿਖ ਗਿਆ ਵੀ ਹਾਂ ਫੋਨ ਦਾ ਕੈਮਰਾ ਖੋਲ੍ਹਣਾ ਮੈਂ, ਵੀ ਵਲੌਗ ਨਾ ਕਿਸੇ ਪਾਸਿਓਂ ਰਹਿ ਜੇ। ਉਹ ਮਾਂ ਬਿਮਾਰ ਆ, ਹੁਣੇ ਛੁੱਟੀ ਮਿਲੀ ਉਹਨੂੰ ਆ ਕੇ ਹਸਪਤਾਲੋਂ, ਘਰੇ ਬੈਠੀ ਵੀ ਜਾ ਕੇ ਉਹਨੂੰ ਪਾਣੀ ਦੀ ਘੁੱਟ ਪਿਆ ਦਾਂ ਮੈਂ। ਉਹਦਾ ਕੋਈ ਨਾ ਤਿਹਾਈ ਮਰ ਜੂਗੀ, ਕੋਈ ਚੱਕਰ ਨਹੀਂ, ਪਰ ਜਿਹੜਾ ਸਾਡਾ ਵਲੌਗ ਉਹ ਨਹੀਂ ਰਹਿਣਾ ਚਾਹੀਦਾ।
ਰੋਟੀ ਦੇ ਕੇ ਉਹਨੇ ਹਲੇ ਰੋਟੀ ਖਾਧੀ ਆ ਤੇ ਖਿਚੜੀ ਪਹਿਲਾਂ ਆਲਰੇਡੀ ਘਰੇ ਬਣੀ ਸੀ ਤੇ ਮੰਮੀ ਨੇ ਖਿਚੜੀ ਖਾਧੀ ਹੁਣ। ਖਿਚੜੀ ਖਾਧੀ ਮੈਂ ਹੂੰ ਪੈ ਦੇ ਮੰਮੀ ਨੂੰ।
ਜਦੋਂ ਘਰ ਵਾਲੀਆਂ ਨੂੰ ਗੁੱਸੇ ਕਰ ਕਰਕੇ ਪੇਕੇ ਭੇਜ ਦਿੰਦੇ ਆ ਨਾ, ਨੌਹਾਂ ਨੂੰ ਗੁੱਸੇ ਕਰ ਕਰ ਭੇਜ ਦਿੰਦੇ ਆ ਪੇਕੇ, ਤੇ ਫਿਰ ਆਈਂ ਹੁੰਦੀ ਹੈਗੀ, ਉਦੋਂ ਰੋਟੀਆਂ ਮੰਗ ਮੰਗ ਕੇ ਹੀ ਖਾਣੀਆਂ ਪੈਂਦੀਆਂ। ਆਪਾਂ ਤਾਂ ਕੁਛ ਸਿੱਖਣਾ ਹੀ ਹੁੰਦਾ ਵੀ ਮਾੜਾ ਮੋਟਾ ਕੁਛ ਸਿੱਖ ਲਾਂਗੇ। ਉਹੀ ਮਾਵਾਂ ਦੀ ਪੁਰਾਣੀ ਸੋਚ ਵੀ ਮੁੰਡੇ ਆਹ ਕੰਮ ਨਹੀਂ ਕਰਦੇ ਹੁੰਦੇ, ਆਹ ਕੰਮ ਸਿਰਫ ਕੁੜੀਆਂ ਹੀ ਕਰਦੀਆਂ। ਆਪ ਤਾਂ ਸਿਰਫ ਵਲੋਗ ਬਣਾਉਣਾ ਵਾ ਤੇ ਹੁਣ ਖਾਓ ਮੰਗ ਮੰਗ ਕੇ ਰੋਟੀਆਂ, ਖਾਓ ਇਕੱਲਾ ਦਲੀਆ ਖਿਚੜੀ।
ਚੱਕ ਮੁੰਡਿਓ, ਮੁੰਡਾ ਸਫਾਈ ਕਰ ਰਿਹਾ ਸਿੰਕ ਦੀ, ਰੂਮ ਦੇ ਸਿੰਕ।
ਨਾ ਭਰਾ, ਆਪਣਾ ਸਲਵਾਣਾ ਜਿੰਨੀ ਕਰਦਾ ਸਫਾਈ ਉਨੀ ਥੋੜੀ ਉਹਨੇ।
ਉਨੀ ਥੋੜੀ ਭਰਾਵਾ।
ਤੁਹਾਡੇ ਵਰਗਿਆਂ ਨੂੰ ਵੀ ਫੇਰ ਹੀ ਪਤਾ ਲੱਗਦਾ ਜਦੋਂ ਤੁਹਾਡੇ ਨਾਲ ਆਏਂ ਹੋਵੇ। ਹੁਣ ਸੌਖੀ ਆ ਰੋਟੀ ਵੀ ਮੰਗ ਤੰਗ ਕੇ ਖਾਣੀ, ਜੇ ਘਰੇ ਬਣਾ ਕੇ ਖਾਣਾ ਸਿਰਫ ਦਲੀਆ ਖਿਚੜੀ। ਚਲੋ ਉਹ ਗੱਲ ਵੱਖਰੀ ਹੈ, ਤੂੰ ਆਪਦੀ ਮੰਮੀ ਵਾਸਤੇ ਬਣਾਇਆ ਹੋਊਗਾ ਜਾਂ ਤੇਰੀ ਮੰਮੀ ਨੇ ਬਣਾਇਆ ਹੋਊਗਾ, ਕਿਵੇਂ ਪਹਿਲਾਂ ਬਣਾਇਆ ਹੋਊਗਾ, ਬਿਮਾਰ ਆ ਉਹਦੇ ਵਾਸਤੇ। ਤੇ ਕਿਸੇ ਘਰੋਂ ਮੰਗ ਕੇ ਰੋਟੀ ਖਾਣੀ ਸੌਖੀ ਨਹੀਂ ਗੀ ਅੱਜ ਕੱਲ੍ਹ। ਅੱਜ ਕੱਲ੍ਹ ਜ਼ਮਾਨਾ ਪਹਿਲਾਂ ਵਾਲਾ ਨਹੀਂ ਰਿਹਾ ਵੀ ਹਾਂ ਪਹਿਲੇ ਵੱਲੋਂ ਰੋਟੀ ਫੜਾ ਦੇਣਗੇ, ਤੇ ਆਂਢ ਗੁਆਂਢ ਪਹਿਲਾਂ ਵਰਗਾ ਨਹੀਂ ਰਿਹਾ ਹੈਗਾ। ਤੇ ਉੱਤੋਂ ਜਿਹੜੇ ਘਰ ਦੇ ਕੰਮ ਕਰਨੇ ਉਹ ਵੱਖਰੇ। ਬਾਅਦ 'ਚੋਂ ਪਤਾ ਲੱਗਦਾ ਹੁੰਦਾ, ਪਹਿਲਾਂ ਤਾਂ ਗੁੱਸੇ ਵਿੱਚ ਕਹਿ ਦਿੰਦੇ ਵੀ ਹਾਂ ਨਿਕਲ ਜਾ ਛੇਤੀ, ਇੱਥੇ ਦਿਖੀ ਨਾ ਇੱਕ ਮਿੰਟ ਵੀ।
ਮੈਂ ਭਾਈ ਕੋਈ ਗੱਲ ਨਹੀਂ ਕਰਨੀ ਵੀ, ਬਸ ਇੱਕ ਉਹ ਗਾਣਾ ਚੇਤੇ ਆ ਗਿਆ। ਮੈਂ ਪੋਸਟ ਵੀ ਮਤਲਬ ਆਪਣਾ ਗਾਣਾ ਵੀ ਅਪਲੋਡ ਕੀਤਾ ਆ YouTube ਤੇ। ਉਹ ਗਾਣਾ ਐਵੇਂ ਐਵੇਂ ਆ: ਦੂਰ ਵਸਦੇ ਆ ਸੱਜਣਾ ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ। ਸਮਝ ਲਈ ਹਾਏ ਜਿੰਦਾ ਲਾਸ਼ਾਂ ਬੋਲਦੀਆਂ, ਦਿਲ ਦਾ ਦਰਦ ਨਾ ਸ਼ਬਦਾਂ ਵਿੱਚ ਬਿਆਨ ਹੋਵੇ। ਸੁਣ ਦੂਰ ਵਸਦੇ ਆ ਸੱਜਣਾ ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ।
ਨਾ ਉਦੋਂ ਤਾਂ ਡੋਰੇਮੋਨ ਨੂੰ ਘਰੋਂ ਕੱਢਣ ਨੂੰ ਲੱਗਾ ਸੀਗਾ ਵੀ ਹਾਂ ਛੇਤੀ ਛੇਤੀ ਨਿਕਲ ਜਾ, ਵੀ ਦਿਖੀ ਨਾ ਇੱਕ ਮਿੰਟ ਵੀ ਨਾ ਖੜੀ ਇੱਥੇ ਇੱਕ ਸਕਿੰਟ ਵੀ। ਤੇ ਹੁਣ ਗਾਣੇ ਰਾਹੀਂ ਉਹਦੇ ਤੋਂ ਮਾਫੀ ਮੰਗਦਾ ਪਿਆ ਤੇ ਲੋਕਾਂ ਨੂੰ ਦਿਖਾਉਣਾ ਵੀ ਹਾਂ ਮੈਂ ਤਾਂ ਵੈਸੇ ਗਾਣਾ ਗਾ ਕੇ ਦਿਖਾਇਆ ਤੁਹਾਨੂੰ। ਤੇ ਲੋਕਾਂ ਨੂੰ ਕਿਹੜਾ ਪਤਾ ਨਹੀਂ ਲੱਗਦਾ ਵੀ ਗਾਣੇ ਰਾਹੀਂ ਹੁਣ ਤੂੰ ਜਿਹੜਾ ਡੋਰੇਮੋਨ ਤੋਂ ਮਾਫੀ ਮੰਗਦਾ ਪਿਆ ਵਾ।
ਵਾਲੇ ਜੋ ਮਰਜ਼ੀ ਕਹਿ ਦੇਣ, ਜੋ ਮਰਜ਼ੀ ਕਹਿ ਦੇਣ ਕਹਿਣ ਵਾਲੇ ਭਾ, ਸਿਰ ਮੱਥੇ ਆ, ਗਾਲਾਂ ਕੱਢ ਦੇਣ, ਜੋ ਮਰਜ਼ੀ ਕਹਿ ਦੇਣ ਯਾਰ, ਜੋ ਮਰਜ਼ੀ ਜੋ ਮਰਜ਼ੀ ਜਿਹਨੂੰ ਕਹਿੰਦੇ ਆ ਵੀ, ਜੋ ਤੁਸੀਂ ਬੋਲਣਾ ਕਮੈਂਟਾਂ 'ਚ ਬੋਲਦੇ ਹੋ, ਗਾਲਾਂ ਕੱਢਣੀਆਂ, ਦੀਪ ਗਲਤ ਆ, ਅਸੀਂ ਠੀਕ ਆ, ਮੈਂ ਸਿਰ ਮੱਥੇ ਭਾ, ਮੈਂ ਹੀ ਗਲਤ ਆ ਭਾ, ਮੈਂ ਹੀ ਗਲਤ ਆ, ਠੀਕ ਨਹੀਂ? ਜਿਹਨੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਵਿਸ਼ਵਾਸ ਹੀ ਉੱਠ ਗਿਆ ਦੁਨੀਆ ਦਾ ਮੇਰੇ ਤੋਂ ਤੇ, ਕਿਉਂਕਿ ਮੈਂ ਜਿਹੜੀ ਪਹਿਲਾਂ ਗਲਤੀ ਕਰਤੀ ਉਹਦਾ ਫਿਰ ਵਿਸ਼ਵਾਸ ਉੱਠ ਗਿਆ ਭਾ, ਆਪਾਂ ਗਲਤ ਆ, ਆਪਾਂ ਗਲਤੀ ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਫਿਰ ਵੀ
ਤੂੰ ਲੋਕਾਂ ਦੀ ਫਿਕਰ ਨਾ ਕਰ, ਜੇ ਚੰਗਾ ਕੰਮ ਕਰੋਗੇ ਨਾ ਲੋਕਾਂ ਨੇ ਤਾਂ ਤਾਂ ਵੀ ਕਹਿ ਦੇਣਾ ਵੀ ਹਾਂ ਇਹਨੇ ਦਿਖਾਉਣ ਵਾਸਤੇ ਆਹ ਕੰਮ ਕੀਤਾ, ਠੀਕ ਆ। ਤੂੰ ਫਿਕਰ ਕਰ ਉਹਦੀ ਜਿਹਨੇ ਤੇਰੇ ਨਾਲ ਜ਼ਿੰਦਗੀ ਕੱਟਣੀ ਆ, ਉਹਦੇ 'ਤੇ ਆਪਦਾ ਵਿਸ਼ਵਾਸ ਬਣਾ, ਉਹਨੂੰ ਕਹਿ ਵੀ ਹਾਂ ਮੇਰੇ 'ਤੇ ਵਿਸ਼ਵਾਸ ਕਰ, ਉਹਦਾ ਵਿਸ਼ਵਾਸ ਨਾ ਤੋੜ ਤੂੰ। ਜਿਹਦੇ ਨਾਲ ਜ਼ਿੰਦਗੀ ਕੱਟਣੀ ਹੈ ਨਾ ਉਹਦੇ ਨਾਲ ਸਹੀ ਰਹਿ, ਲੋਕਾਂ ਦਾ ਕੋਈ ਨਹੀਂ ਗਾ, ਲੋਕਾਂ ਨੇ ਤਾਂ ਇੱਕ ਪਾਸੇ ਛੱਡਣਾ ਦੂਜੇ ਪਾਸੇ ਬੋਲਣ ਲੱਗ ਜਾਣਾ। ਜੇ ਤੈਨੂੰ ਪਤਾ ਸੀਗਾ ਵੀ ਹਾਂ ਤੇਰੇ 'ਚ ਗਲਤੀ ਹੈਗੀ ਆ, ਤੂੰ ਆਪਦਾ ਹੰਕਾਰ ਛੱਡ ਦਿੰਦਾ ਅਤੇ ਮਾਫੀ ਮੰਗ ਲੈਂਦਾ। ਹੁਣ ਵੀ ਤਾਂ ਪਛਤਾਉਂਦਾ ਹੀ ਫਿਰਦਾ, ਗਾਣਿਆਂ ਰਾਹੀਂ ਮਾਫੀਆਂ ਮੰਗਦਾ ਹੀ ਫਿਰਦਾ, ਤੇ ਮਾਫੀ ਮੰਗ ਲੈਂਦਾ। ਉਹ ਤਾਂ ਘਰੋਂ ਕੱਢਣ ਨੂੰ ਲੱਗਾ ਸੀਗਾ ਵੀ ਹਾਂ ਨਿਕਲ ਜਾ ਛੇਤੀ, ਦਿਖੀ ਨਾ ਮੈਨੂੰ ਇੱਥੇ।
ਅਸੀਂ ਹੁਣ ਰੋਟੀ ਰਾਟੀ ਖਾ ਲਈ, ਦਾਲ ਬਣੀ, ਉਹ ਦਾਲ ਲਿਆਂਦੀ ਉਹਨਾਂ ਨੇ, ਉਹ ਜਿਹੜੀ ਲੰਗਰ ਦੀ ਦਾਲ ਨਹੀਂ ਹੁੰਦੀ, ਉਹ ਲਿਆਂਦੀ, ਬੜੀ ਸਵਾਦ ਸੀ, ਫਿਰ ਮੈਂ ਉੱਧਰੋਂ ਰੋਟੀ ਖਾ ਲਈ।
ਆਹੋ। ਚੱਲ ਵਧੀਆ, ਰੋਟੀ ਤਾਂ ਖਾਣੀ ਚਾਹੀਦੀ।
ਮੰਮੀ ਨੇ ਮੰਮੀ ਨੇ ਖਾ ਲਈ।
ਨਹੀਂ, ਖਿਚੜੀ ਖਾ ਲਈ ਆ ਹੁਣ ਖਿਚੜੀ ਰੋਟੀ।
ਉਹ ਮੰਮੀ ਨੇ ਸਰਾਣੇ ਰੱਖੀ ਖਿਚੜੀ ਤੇ।
ਆਹੋ, ਥੋੜ੍ਹੀ ਖਾ ਲਈ।
ਹਾਂ ਤੂੰ ਕਿਸੇ ਰਿਸ਼ਤੇਦਾਰੀ 'ਚ ਰੋਟੀ ਖਾ ਆਇਆ ਅਤੇ ਤੇਰੀ ਮਾਂ ਵਾਸਤੇ ਪਹਿਲਾਂ ਖਿਚੜੀ ਬਣੀ ਪਈ ਸੀ, ਉਹ ਖਾਈ ਅਤੇ ਪਿਓ ਨੇ ਪਤਾ ਨਹੀਂ ਖਿਚੜੀ ਖਾਧੀ ਕਿ ਕੀ ਖਾਧਾ ਜਾਂ ਆਪਦੀ ਰੋਟੀ ਆਪ ਪਕਾ ਕੇ ਖਾਧੀ। ਬਈ ਫੇਰ ਪਤਾ ਲੱਗਦਾ ਜਦੋਂ ਘਰ ਵਾਲੀਆਂ ਨੂੰ ਗੁੱਸੇ ਕਰ ਕਰ ਭੇਜ ਦਿੰਦੇ ਆ, ਗਲਤੀ ਆਪਦੀ ਹੁੰਦੀ ਤਾਂ ਵੀ ਗੁੱਸਾ ਘਰ ਵਾਲੀ 'ਤੇ ਲਾਉਣਾ, ਪਤਾ ਫੇਰ ਲੱਗਦਾ ਹੁੰਦਾ। ਅਤੇ ਆਏ ਨੇ ਤੁਸੀਂ ਲੋਕਾਂ ਨੂੰ ਸਲਾਹਾਂ ਦੇਣ ਵੀ ਹਾਂ ਐਂ ਕਰੀਦਾ ਹੁੰਦਾ, ਐਂ ਨਹੀਂ ਕਰੀਦਾ ਹੁੰਦਾ। ਵਲੋਗ ਦੇ ਵਿੱਚ ਆਪ ਬਣ ਜਾਂਦੇ ਵੱਡੇ ਵਿਦਵਾਨ ਵੀ ਹਾਂ ਅਸੀਂ ਅਸੀਂ ਹਾਂ ਜਿਹੜਾ ਕੁਛ ਹੈਗੇ ਆ, ਵੀ ਹੋਰ ਨਹੀਂ ਕੋਈ ਵੀ ਹੈਗਾ ਗਾ। ਅਤੇ ਆਪਦਾ ਘਰ ਤੁਹਾਡੇ ਤੋਂ ਸੰਭਲਦਾ ਨਹੀਂ ਗਾ, ਆਪ ਨੂੰ ਪਤਾ ਨਹੀਂ ਗਾ ਵੀ ਹਾਂ ਵੀ ਜੇ ਸਾਡੀ ਆਪਦੀ ਗਲਤੀ ਹੈਗੀ ਹੈ ਤਾਂ ਅਸੀਂ ਕਿਵੇਂ ਆਪਦੀ ਗਲਤੀ ਮੰਨਣੀ ਹੈ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।